ਜਿਨ੍ਹਾਂ ਲੋਕਾਂ ਦੇ ਘਰ ਹਮੇਸ਼ਾ ਪੈਸੇ ਦੀ ਕਮੀ ਰਹਿੰਦੀ ਹੈ ਤੇ ਉਹ ਲੋਕ ਇਸ ਗੱਲ ਨੂੰ ਲੈ ਕੇ ਹਮੇਸ਼ਾ ਚਿੰਤਾ ਦੇ ਵਿੱਚ ਰਹਿੰਦੇ ਨੇ, ਪਰ ਹੁਣ ਤੁਹਾਨੂੰ ਇਸ ਚੀਜ਼ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਅੱਜ ਦੀ ਇਸ ਵੀਡੀਓ ਵਿੱਚ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜਿਹਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਇੱਕ ਅਜਿਹਾ ਪੀਰ ਮੁਰਸ਼ਦ ਚਮਤਕਾਰ ਕਰਨਗੇ ਕਿ ਤੁਸੀਂ ਕਦੀ ਸੋਚਿਆ ਨਹੀਂ ਹੋਣਾ। ਤੁਸੀਂ ਆਪ ਕਹੋਗੇ ਕਿ ਮੇਰੀ ਜ਼ਿੰਦਗੀ ਵਿੱਚ ਇਹ ਚਮਤਕਾਰ ਕਿਵੇਂ ਹੋ ਗਿਆ, ਇੰਨਾ ਪੈਸਾ ਕਿੱਧਰੋਂ ਆ ਗਿਆ। ਬਸ ਤੁਸੀਂ ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਸੀਂ ਇਹ ਤਰੀਕਾ ਚੰਗੀ ਤਰ੍ਹਾਂ ਸਮਝ ਕੇ ਫੇਰ ਆਪਣੀ ਜ਼ਿੰਦਗੀ ਵਿੱਚ ਅਪਣਾਓ, ਤਾਂ ਜੋ ਇਹ ਤਰੀਕਾ ਤੁਹਾਡੇ ਲਈ ਚੰਗੀ ਤਰ੍ਹਾਂ ਕੰਮ ਕਰੇ ਤੇ ਉਲਟਾ ਤੁਹਾਡਾ ਕੋਈ ਵੀ ਨੁਕਸਾਨ ਨਾ ਹੋਵੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਇੱਕ ਇਨਸਾਨ ਆਪਣੀ ਜ਼ਿੰਦਗੀ ਵਿੱਚ ਬਹੁਤ ਪਰੇਸ਼ਾਨ ਸੀ ਕਿਉਂਕਿ ਉਸ ਦੀ ਜ਼ਿੰਦਗੀ ਵਿੱਚ ਕਮਾਈ ਦਾ ਕੋਈ ਵੀ ਸਾਧਨ ਨਹੀਂ ਸੀ। ਉਹ ਮਿਹਨਤ ਮਜ਼ਦੂਰੀ ਕਰਕੇ ਥੋੜ੍ਹੇ ਬਹੁਤੇ ਪੈਸੇ ਕਮਾ ਲੈਂਦਾ, ਪਰ ਉਹ ਇੰਨੇ ਪੈਸੇ ਨਹੀਂ ਕਮਾ ਪਾਉਂਦਾ ਸੀ ਜਿਹਦੇ ਨਾਲ ਉਹਦਾ ਵਧੀਆ ਗੁਜ਼ਾਰਾ ਹੋਵੇ। ਤੇ ਇਸ ਗੱਲ ਨੂੰ ਲੈ ਕੇ ਉਹ ਹਮੇਸ਼ਾ ਚਿੰਤਾ ਦੇ ਵਿੱਚ ਰਹਿੰਦਾ, ਹਮੇਸ਼ਾ ਪਰੇਸ਼ਾਨ ਰਹਿੰਦਾ। ਉਸ ਨੂੰ ਆਪਣਾ ਆਉਣ ਵਾਲਾ ਸਮਾਂ ਹੋਰ ਵੀ ਮਾੜਾ ਦਿਸ ਰਿਹਾ ਸੀ। ਉਸ ਨੂੰ ਇੱਦਾਂ ਲੱਗਦਾ ਸੀ ਕਿ ਉਸ ਦਾ ਆਉਣ ਵਾਲਾ ਸਮਾਂ ਹੋਰ ਜ਼ਿਆਦਾ ਮਾੜਾ ਹੋਏਗਾ, ਕਿਉਂਕਿ ਅੱਜ ਤਾਂ ਉਹ ਇਕੱਲਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਸ ਦਾ ਵਿਆਹ ਵੀ ਹੋਏਗਾ, ਉਸ ਦੇ ਬੱਚੇ ਵੀ ਹੋਣਗੇ। ਇਸ ਗੱਲ ਨੂੰ ਉਹ ਹਮੇਸ਼ਾ ਚਿੰਤਾ ਦੇ ਵਿੱਚ ਰਹਿੰਦਾ ਕਿ ਮੈਂ ਕਿਵੇਂ ਉਹਨਾਂ ਦਾ ਪਾਲਣ ਪੋਸ਼ਣ ਕਰੂੰਗਾ, ਕਿਵੇਂ ਉਹਨਾਂ ਦੀ ਦੇਖਭਾਲ ਕਰੂੰਗਾ। ਹਮੇਸ਼ਾ ਇਸ ਗੱਲ ਨੂੰ ਲੈ ਕੇ ਉਹ ਚਿੰਤਾ ਦੇ ਵਿੱਚ ਰਹਿੰਦਾ ਸੀ। ਇੱਕ ਦਿਨ ਉਹ ਇਨਸਾਨ ਇੱਕ ਜੰਗਲ ਦੇ ਵਿੱਚੋਂ ਜਾ ਰਿਹਾ ਸੀ ਤੇ ਉਸੇ ਜੰਗਲ ਦੇ ਵਿੱਚ ਬਹੁਤ ਹੀ ਪਹੁੰਚੇ ਹੋਏ ਸੰਤ ਬੈਠੇ ਸੀ। ਉਹ ਸੰਤ ਪ੍ਰਵਚਨ ਦੇ ਰਹੇ ਸੀ ਤੇ ਲੋਕ ਬੈਠ ਕੇ ਉਹਨਾਂ ਦੇ ਪ੍ਰਵਚਨ ਸੁਣ ਰਹੇ ਸੀ। ਉਸ ਲੜਕੇ ਦੇ ਕੰਨਾਂ ਦੇ ਵਿੱਚ ਉਹਨਾਂ ਸੰਤਾਂ ਦੀ ਆਵਾਜ਼ ਪੈਂਦੀ ਹੈ ਤੇ ਉਹ ਉੱਥੇ ਜਾ ਕੇ ਬੈਠ ਜਾਂਦਾ ਹੈ। ਸਾਰੇ ਲੋਕ ਉਹਨਾਂ ਸੰਤਾਂ ਨੂੰ ਆਪਣੇ ਆਪਣੇ ਸਵਾਲ ਕਰ ਰਹੇ ਸੀ ਤੇ ਸੰਤ ਉਹਨਾਂ ਦੇ ਸਵਾਲਾਂ ਦੇ ਜਵਾਬ ਦੇ ਰਹੇ ਸੀ। ਉਹ ਲੜਕਾ ਵੀ ਉਹਨਾਂ ਸੰਤਾਂ ਨੂੰ ਇੱਕ ਸਵਾਲ ਪੁੱਛਦਾ ਤੇ ਕਹਿੰਦਾ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਜਲਦੀ ਅਮੀਰ ਹੋਣਾ ਚਾਹੁੰਦਾ, ਤੁਸੀਂ ਮੈਨੂੰ ਵੀ ਕੋਈ ਰਸਤਾ ਵਿਖਾਓ। ਮੈਨੂੰ ਪੈਸੇ ਤੋਂ ਬਿਨਾਂ ਆਪਣੀ ਆਉਣ ਵਾਲੀ ਜ਼ਿੰਦਗੀ ਬਹੁਤ ਜ਼ਿਆਦਾ ਕਾਲੀ ਦਿਸ ਰਹੀ ਹੈ। ਤਾਂ ਉਹ ਸੰਤ ਕਹਿੰਦੇ ਨੇ, ਤੁਸੀਂ ਸਾਈਡ ਤੇ ਬੈਠ ਜਾਓ, ਤੁਹਾਨੂੰ ਜਾਂਦੇ ਨੂੰ ਇਹ ਸਵਾਲ ਦਾ ਜਵਾਬ ਅਸੀਂ ਜ਼ਰੂਰ ਦੇਵਾਂਗੇ। ਬਾਕੀ ਸਾਰੇ ਲੋਕਾਂ ਦੇ ਜਵਾਬ ਉਹ ਸੰਤਾਂ ਨੇ ਦੇ ਦਿੱਤੇ ਤੇ ਲੋਕ ਉੱਥੋਂ ਚਲੇ ਗਏ। ਉਹ ਲੜਕਾ ਸੰਤਾਂ ਦੇ ਜਵਾਬ ਦਾ ਇੰਤਜ਼ਾਰ ਕਰ ਰਿਹਾ ਸੀ। ਉਹ ਲੜਕਾ ਖੜਾ ਹੋ ਕੇ ਸੰਤਾਂ ਦੇ ਕੋਲ ਜਾਂਦਾ ਹੈ। ਸੰਤਾਂ ਨੂੰ ਜਾ ਕੇ ਫੇਰ ਉਹੀ ਸਵਾਲ ਕਰਦਾ ਹੈ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਜਲਦੀ ਅਮੀਰ ਹੋਣਾ ਚਾਹੁੰਦਾ, ਮੈਨੂੰ ਵੀ ਕੋਈ ਰਸਤਾ ਵਿਖਾਓ, ਮੈਨੂੰ ਵੀ ਕੋਈ ਉਪਾਅ ਦੱਸੋ। ਤਾਂ ਸੰਤ ਉਸ ਨੂੰ ਦੋ ਤਰੀਕੇ ਦੱਸਦੇ ਨੇ। ਸੰਤ ਕਹਿੰਦੇ ਨੇ ਕਿ ਪਹਿਲਾਂ ਪਹਿਲਾ ਤਰੀਕਾ ਸੁਣ, ਦੂਸਰੇ ਤਰੀਕੇ ਨੂੰ ਧਿਆਨ ਨਾਲ ਸੁਣੀਂ, ਕਿਉਂਕਿ ਉਹ ਤਰੀਕਾ ਤੇਰੀ ਜ਼ਿੰਦਗੀ ਵਿੱਚ ਚਮਤਕਾਰ ਕਰ ਦੇਗਾ। ਉਸ ਦੇ ਨਾਲ ਤੇਰੇ ਕੋਲੇ ਇੰਨਾ ਪੈਸਾ ਆਏਗਾ ਕਿ ਤੇਰੇ ਤੋਂ ਸੰਭਾਲ ਨਹੀਂ ਹੋਣਾ। ਸੰਤ ਉਹਨੂੰ ਪਹਿਲਾ ਤਰੀਕਾ ਦੱਸਦੇ ਨੇ। ਸੰਤ ਕਹਿੰਦੇ ਨੇ ਕਿ ਜਦੋਂ ਵੀ ਤੈਨੂੰ ਕੋਈ ਵੀ ਇਨਸਾਨ, ਪਸ਼ੂ, ਪੰਛੀ ਦਿਸੇ ਕਿ ਉਸ ਨੂੰ ਤੇਰੀ ਮਦਦ ਦੀ ਜ਼ਰੂਰਤ ਹੈ, ਉਸ ਨੂੰ ਤੈਨੂੰ ਅੰਦਰੋਂ ਆਵਾਜ਼ ਆਵੇ ਕਿ ਮੈਨੂੰ ਇਸ ਦੀ ਮਦਦ ਕਰ ਦੇਣੀ ਚਾਹੀਦੀ ਹੈ, ਤਾਂ ਕਦੇ ਵੀ ਪਿੱਛੇ ਨਾ ਹਟੀਂ, ਉਸ ਦੀ ਮਦਦ ਜ਼ਰੂਰ ਕਰੀਂ। ਉਹ ਇਨਸਾਨ ਸੰਤਾਂ ਦੀ ਉਸ ਗੱਲ ਨੂੰ ਆਪਣੇ ਦਿਲ ਦੇ ਵਿੱਚ ਉਤਾਰ ਲੈਂਦਾ ਹੈ। ਦੂਸਰਾ ਤਰੀਕਾ ਸੰਤ ਦਿੰਦੇ ਨੇ ਕਿ ਇੱਦਾਂ ਕਰੀਂ, ਜਦੋਂ ਵੀ ਤੇਰੇ ਕੋਲੇ ਪੈਸੇ ਆਉਣ, ਉਹਨਾਂ ਪੈਸਿਆਂ ਦੇ ਵਿੱਚੋਂ ਤੂੰ ਦਾਨ ਜ਼ਰੂਰ ਕਰਨਾ, ਚਾਹੇ ਥੋੜ੍ਹਾ ਜਿਹਾ ਕਰੀਂ, ਪਰ ਕਰੀਂ ਜ਼ਰੂਰ। ਇੰਨੀ ਗੱਲ ਸੰਤਾਂ ਦੀ ਸੁਣ ਕੇ ਉਹ ਇਨਸਾਨ ਅੱਗੇ ਚਲਿਆ ਜਾਂਦਾ ਹੈ। ਇੱਕ ਦੋ ਦਿਨਾਂ ਬਾਅਦ ਉਸ ਇਨਸਾਨ ਨੂੰ ਇੱਕ ਛੋਟੇ-ਛੋਟੇ ਕੁੱਤੇ ਦਿਸਦੇ ਨੇ। ਉਹ ਕਤੂਰੇ ਭੁੱਖੇ ਮਰੇ ਪਏ ਸੀ, ਉਹਨਾਂ ਨੂੰ ਬਹੁਤ ਹੀ ਭੁੱਖ ਲੱਗੀ ਸੀ। ਉਹ ਕਤੂਰਿਆਂ ਵੱਲ ਵੇਖਦਾ ਹੈ ਤੇ ਉਸ ਨੂੰ ਸੰਤਾਂ ਦੀ ਗੱਲ ਯਾਦ ਆਉਂਦੀ ਹੈ ਤੇ ਉਹ ਕੀ ਕਰਦਾ, ਇੱਕ ਦੁਕਾਨ ਤੇ ਜਾਂਦਾ, ਉੱਥੋਂ 50 ਰੁਪਏ ਦਾ ਦੁੱਧ ਖਰੀਦਦਾ ਤੇ ਉਹਨਾਂ ਕਤੂਰਿਆਂ ਨੂੰ ਪਾ ਦਿੰਦਾ। ਉਹ ਕਤੂਰੇ ਵਿਚਾਰੇ ਉਹ ਦੁੱਧ ਬਹੁਤ ਹੀ ਪਿਆਰ ਨਾਲ ਪੀਂਦੇ ਨੇ ਤੇ ਉਹਦੇ ਮਨ ਨੂੰ ਬਹੁਤ ਸ਼ਾਂਤੀ ਆਉਂਦੀ ਹੈ। ਇੰਨਾ ਕੰਮ ਕਰਕੇ ਉਹ ਅੱਗੇ ਚਲਿਆ ਜਾਂਦਾ ਹੈ। ਰਸਤੇ ਦੇ ਵਿੱਚ ਜਾ ਰਿਹਾ ਸੀ, ਵੇਖਦਾ ਕਿ ਇੱਕ ਬਜ਼ੁਰਗ ਬੀਬੀ ਜਿਹਨੂੰ ਭੁੱਖ ਬਹੁਤ ਲੱਗੀ ਸੀ, ਉਹਨੂੰ ਉਹ ਰੋਟੀ ਖਵਾਉਂਦਾ ਤੇ ਉਹ ਬੀਬੀ ਉਹਨੂੰ ਬਹੁਤ ਦੁਆਵਾਂ ਦਿੰਦੀ ਹੈ। ਉਹ ਲੜਕਾ ਅੱਗੇ ਜਾਂਦਾ ਹੈ। ਸੜਕ ਦੇ ਉੱਪਰ ਇੱਕ ਇਨਸਾਨ ਦਾ ਐਕਸੀਡੈਂਟ ਹੋਇਆ ਪਿਆ ਸੀ। ਉਹ ਉਸ ਨੂੰ ਚੁੱਕ ਕੇ ਹਸਪਤਾਲ ਪਹੁੰਚਾਉਂਦਾ ਤੇ ਜਦੋਂ ਉਹ ਇਨਸਾਨ ਠੀਕ ਹੋ ਜਾਂਦਾ ਤਾਂ ਉਸ ਨੂੰ ਆਪਣੇ ਕੋਲ ਬੁਲਾਉਂਦਾ ਤੇ ਉਹ ਇਨਸਾਨ ਬਹੁਤ ਹੀ ਅਮੀਰ ਇਨਸਾਨ ਸੀ। ਉਸ ਨੂੰ ਰੋਟੀ ਵਗੈਰਾ, ਉਸ ਨੂੰ ਸਾਰਾ ਖਰਚਾ ਉਹ ਦਿੰਦਾ, ਇੱਕ ਵਧੀਆ ਨੌਕਰੀ ਦਿੰਦਾ। ਉਸ ਇਨਸਾਨ ਦੀ ਜ਼ਿੰਦਗੀ ਸੱਚੀ ਬਦਲ ਗਈ ਸੀ। ਜਦੋਂ ਉਸ ਇਨਸਾਨ ਕੋਲ ਪੈਸਾ ਆਉਂਦਾ ਤਾਂ ਉਹ ਇਨਸਾਨ ਨੂੰ ਸੰਤਾਂ ਦੀ ਦੂਜੀ ਗੱਲ ਯਾਦ ਆਉਂਦੀ ਹੈ ਕਿ ਇਹਨਾਂ ਪੈਸਿਆਂ ਵਿੱਚੋਂ ਦਾਨ ਵੀ ਜ਼ਰੂਰ ਕਰਨਾ ਹੈ ਤੇ ਉਹ ਇਨਸਾਨ ਉਹਨਾਂ ਪੈਸਿਆਂ ਦੇ ਵਿੱਚੋਂ ਦਾਨ ਕਰਨਾ ਸ਼ੁਰੂ ਕਰ ਦਿੰਦਾ ਹੈ। ਜਿਵੇਂ ਹੀ ਦਾਨ ਕਰਦਾ ਤੇ ਅਸੂਲ ਹੈ ਪਰਮਾਤਮਾ ਦਾ, ਉਹ ਤੁਹਾਨੂੰ 10 ਗੁਣਾ ਕਰਕੇ ਜ਼ਰੂਰ ਮੋੜਦਾ ਹੈ। ਉਹ ਅਮੀਰ ਇਨਸਾਨ ਦੀ ਕੋਈ ਵੀ ਔਲਾਦ ਨਹੀਂ ਸੀ। ਉਹ ਅਮੀਰ ਇਨਸਾਨ ਉਸ ਲੜਕੇ ਨੂੰ ਆਪਣੀ ਔਲਾਦ ਸਮਝਦਾ ਸੀ ਤੇ ਜਾਂਦਾ ਹੋਇਆ ਉਹ ਇਨਸਾਨ ਆਪਣਾ ਸਾਰਾ ਕਾਰੋਬਾਰ ਉਸ ਲੜਕੇ ਨੂੰ ਦੇ ਦਿੰਦਾ ਤੇ ਉਹ ਲੜਕਾ ਉਸ ਅਮੀਰ ਇਨਸਾਨ ਦਾ ਇੱਦਾਂ ਧਿਆਨ ਰੱਖਦਾ ਜਿਵੇਂ ਉਸ ਦਾ ਖੁਦ ਦਾ ਪਿਓ ਹੋਵੇ ਤੇ ਇੱਦਾਂ ਕਰਕੇ ਉਹ ਇਨਸਾਨ ਬਿਲਕੁਲ ਠੀਕ ਰਹਿੰਦਾ। ਦਰਅਸਲ ਇਹ ਕਹਾਣੀ ਉਸ ਲੜਕੇ ਦੀ ਨਹੀਂ ਸੀ, ਇਹ ਕਹਾਣੀ ਆਪਣੀ ਹੈ। ਆਪਾਂ ਨੂੰ ਵੀ ਆਪਣੀ ਜ਼ਿੰਦਗੀ ਵਿੱਚ ਅੱਗੇ ਕੁਝ ਨਹੀਂ ਦਿਸਦਾ, ਪਰ ਇੱਕ ਗੱਲ ਯਾਦ ਰੱਖਿਓ, ਹਮੇਸ਼ਾ ਕਿਸੇ ਦੀ ਮਦਦ ਕਰੋ। ਜਦੋਂ ਕਿਸੇ ਦੀ ਮਦਦ ਕਰਾਂਗੇ, ਪੀਰ ਮੁਰਸ਼ਿਦ ਆਪਾਂ ਨੂੰ ਰਸਤਾ ਵਿਖਾਉਣਗੇ ਤੇ ਰਸਤੇ ਤੇ ਚੱਲ ਕੇ ਆਪਣੇ ਕੋਲੇ ਥੋੜੇ ਬਹੁਤੇ ਪੈਸੇ ਆਉਣਗੇ ਤੇ ਉਹਨਾਂ ਵਿੱਚੋਂ ਦਾਨ ਕਰਾਂਗੇ ਤੇ ਹੋਰ ਪੈਸੇ ਆਉਣਗੇ। ਇਦਾਂ ਪਰਮਾਤਮਾ ਤੁਹਾਨੂੰ ਰਾਹ ਆਪੇ ਵਿਖਾਏਗਾ। ਕਦੀ ਵੀ ਇਹਨਾਂ ਬਾਰੇ ਨੈਗੇਟਿਵ ਨਾ ਸੋਚੋ, ਹਮੇਸ਼ਾ ਪੋਜ਼ਿਟਿਵ ਰਹੋ, ਪੋਜ਼ਿਟਿਵ ਹੋਏਗਾ। ਜੈ ਪੀਰਾਂ ਦੀ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।